ਤੁਸੀਂ ਇਸ ਵਕਤ ਜੁੜੇ ਹੋ RABIYA LIVE ਤੇ। ਬਠਿੰਡਾ ਲਾਇਨੋਪਾਰ ਏਰੀਏ ਦੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਅੱਜ ਮੁਲਤਾਨੀਆ ਪੁਲ ਦੇ ਉੱਤੋਂ ਮੋਟਰਸਾਈਕਲ ਦੀ ਆਵਾਜਾਈ ਸ਼ੁਰੂ ਹੋ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਿਰਫ ਓਨਲੀ ਮੋਟਰਸਾਈਕਲ ਹੀ ਟੱਪਦੇ ਨੇ, ਬਾਕੀ ਵਹੀਕਲ ਨਹੀਂ, ਕਿਉਂਕਿ ਹਜੇ ਥੋੜ੍ਹਾ ਜਿਹਾ ਕੰਮ ਚੱਲੀ ਜਾਂਦਾ ਹੈਗਾ। ਤੇ ਆਹ ਦੇਖੋ ਜੀ, ਇੱਕ ਆਟੋ ਵਾਲਾ ਗਿਆ ਹੈਗਾ ਤੇ ਵਾਪਸ ਮੁੜਿਆ ਹੈ। ਤੇ ਇਕੱਲੇ ਮੋਟਰਸਾਈਕਲ ਟੱਪ ਰਹੇ ਨੇ, ਓਨੀ ਜਗ੍ਹਾ ਛੱਡੀ ਆ ਮੋਟਰਸਾਈਕਲ ਵਾਸਤੇ ਤੇ ਥੋੜ੍ਹਾ ਜਿਹਾ ਹਨੇਰਾ ਵੀ ਪੈਂਦਾ ਹੈਗਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇਸ RABIYA LIVE ਤੇ ਤਸਵੀਰਾਂ ਦਿਖਾ ਰਹੇ ਹਾਂ ਕਿ ਮੁਲਤਾਨੀਆ ਪੁਲ ਇੱਕ ਵਾਰੀ ਟੈਂਪਰੇਰੀ ਜਿਹੜਾ ਚਲਾਤਾ ਹੈਗਾ, ਸਿਰਫ ਮੋਟਰ ਬਾਈਕ ਹੀ ਜਾ ਸਕਦਾ ਹੈਗਾ, ਨਾ ਤਾਂ ਆਟੋ ਜਾ ਸਕਦਾ, ਨਾ ਕੋਈ ਕਾਰ ਤੇ ਨਾ ਕੋਈ ਹੋਰ ਚੀਜ਼। ਇਹ ਸਿਰਫ ਲੋਕਾਂ ਦੀ ਸਹੂਲਤ ਵਾਸਤੇ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਹੀ ਬਸ ਇਹਦਾ ਚੱਲਣ ਦੀ ਸੰਭਾਵਨਾ ਹੈਗੀ ਆ। ਤਾਂ ਬਿਲਕੁਲ ਜਿਹੜਾ ਮੁਲਤਾਨੀਆ ਪੁਲ ਜਿਹੜਾ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਸੀਗਾ ਤੇ ਅੱਜ ਉਹ ਮੋਟਰਸਾਈਕਲ ਦਾ ਵਾਸਤੇ ਸ਼ੁਰੂ ਕਰ ਦਿੱਤਾ ਹੈਗਾ। ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਮੁਲਤਾਨੀਆ ਪੁਲ ਦੀਆਂ। ਤੇ ਹਨੇਰਾ ਵੀ ਕਾਫੀ ਹੈ, ਕਿਉਂਕਿ ਅਜੇ ਕੋਈ ਲਾਈਟ ਲੂਟ ਤਾਂ ਨਹੀਂ ਲੱਗੀਗੀ ਤੇ ਥੋੜ੍ਹਾ ਜਿਹਾ ਕੰਮ ਵੀ ਚੱਲ ਰਿਹਾ ਨਾਲ ਨਾਲ। ਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਲਾਇਨੋਪਾਰ ਏਰੀਏ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ 2 ਸਾਲ ਤੋਂ ਇੰਤਜ਼ਾਰ ਕੀਤਾ ਅਤੇ ਕੋਈ ਠੰਡੀ ਸੜਕ ਵੱਲ ਜਾ ਕੇ ਫਿਰ ਬਾਜ਼ਾਰ ਜਾਂਦਾ ਸੀਗਾ ਤੇ ਕੋਈ ਪਟਿਆਲਾ ਫਾਟਕ, ਸਰਸਾ, ਆਪਣਾ ਬੀਕਾਨੇਰ ਫਾਟਕ ਹੋ ਕੇ ਤੇ ਉਧਰ ਦੀ ਲੰਘਦਾ ਸੀਗਾ। ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਮੁਲਤਾਨੀਆ ਪੁਲ ਦੀਆਂ। ਬਾਈਕ ਆ ਜਿਹੜੇ ਉਹ ਲੰਘ ਰਹੇ ਨੇ ਤੇ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਹਜੇ ਥੋੜ੍ਹਾ ਜਿਹਾ ਕੰਮ ਵੀ ਚੱਲ ਰਿਹਾ ਨਾਲ ਨਾਲ, ਰਾਤ ਨੂੰ ਵੀ ਕੰਮ ਚੱਲ ਰਿਹਾ ਹੈਗਾ ਇਸ ਦਾ। ਤੇ ਸਿਰਫ ਜਿਹੜਾ ਬਾਈਕ ਹੀ ਚੱਲਦੇ ਨੇ ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਲਾਇਨੋਪਾਰ ਏਰੀਏ ਵਾਸਤੇ। ਪਿਛਲੇ ਲਗਭਗ 2 ਸਾਲ ਤੋਂ ਜਿਹੜਾ ਇਹਦਾ ਕੰਮ ਚੱਲ ਰਿਹਾ ਸੀਗਾ ਤੇ ਬਸ ਕੁਝ ਦਿਨਾਂ ਬਾਅਦ ਹੀ ਇਸੇ ਮਹੀਨੇ 'ਚ ਹੀ ਸੰਭਾਵਨਾ ਹੈਗੀ ਹੈ ਪੂਰਾ ਚੱਲਣ ਦੀ, ਕਿਉਂਕਿ ਇੱਕ ਵਾਰੀ ਟੈਂਪਰੇਰੀ ਤੌਰ ਤੇ ਬਾਈਕ ਜਿਹੜੇ ਉਹ ਆਉਣੇ ਜਾਣੇ ਸ਼ੁਰੂ ਕਰ ਦਿੱਤੇ ਨੇ, ਇਹ ਅੱਜ ਹੀ ਸ਼ੁਰੂ ਕੀਤੇ ਨੇ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਸ ਵਕਤ ਬਠਿੰਡਾ ਦੇ ਮੁਲਤਾਨੀਆ ਪੁਲ।
ਤੇ ਲੋਕਾਂ ਦੀ ਆਵਾਜਾਈ ਜਿਹੜੀ ਉਹ ਸ਼ੁਰੂਆਤ ਹੋ ਚੁੱਕੀ ਨੇ। ਇੱਕ ਵਾਰੀ ਫਿਰ ਦੱਸ ਦਈਏ ਕਿ ਲਾਇਨੋਪਾਰ ਏਰੀਏ ਦੀ ਖੁਸ਼ੀ ਵਾਲੀ ਬਹੁਤ ਵੱਡੀ ਖਬਰ, ਬਾਈਕ ਜਿਹੜੇ ਉਸ ਪੁਲ ਉੱਤੋਂ ਦੀ ਲੰਘਣੇ ਸ਼ੁਰੂ ਹੋ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਲੋਕਾਂ ਨੂੰ 3-3, 4-4 ਕਿਲੋਮੀਟਰ ਉੱਤੋਂ ਦੀ ਆਉਣਾ ਪੈ ਰਿਹਾ ਸੀਗਾ। ਤਾਂ ਲੋਕ ਆ ਰਹੇ ਨੇ, ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ 'ਚ ਤੁਸੀਂ ਮੁਲਤਾਨੀਆ ਪੁਲ। ਸ਼ੁਰੂਆਤ ਇੱਕ ਵਾਰੀ ਟੈਂਪਰੇਰੀ ਤੌਰ ਤੇ ਮੋਟਰਸਾਈਕਲ ਵਹੀਕਲ ਜਿਹੜੇ ਉਹ ਜਾ ਰਹੇ ਨੇ ਤੇ ਆ ਰਹੇ ਨੇ।